ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਆਪਾਂ ਕਮਲ ਡੇਅਰੀ ਫਾਰਮ ਪਿੰਡ ਭਗਵਾਨਪੁਰ ਤੋਂ, ਤੇ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਆਪਾਂ ਛੇ ਸੱਤ ਨਗ ਦਿਖਾਵਾਂਗੇ। ਸਾਰੇ ਗੱਬਣਾਂ ਵਾਲੇ, ਦੋ ਝੋਟੀਆਂ ਬਿਲਕੁਲ ਤਿਆਰ ਆ। ਇੱਧਰ ਵਹਿੜਾਂ ਵੀ ਬਿਲਕੁਲ ਗੱਬਣ ਤਿਆਰ ਦਿਖਾਵਾਂਗੇ ਆਪਾਂ ਤੁਹਾਨੂੰ ਛੋਟੇ ਛੋਟੇ ਰੇਟਾਂ ਦੇ ਵਿੱਚ। ਤੇ ਆਪਾਂ ਪਹੁੰਚੇ ਆ ਬਾਈ ਕਮਲ ਦੇ ਕੋਲ ਤੇ ਆਜੋ ਕਰੀਏ ਵੀਰ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ ਜੀ।
ਹੋਰ ਸੁਣਾਓ, ਠੀਕ ਠਾਕ?
ਹਾਂਜੀ, ਕਿਰਪਾ ਬਾਬਾ ਦੀਪ ਸਿੰਘ ਦੀ।
ਕਿਰਪਾ ਹੀ ਚਾਹੀਦੀ ਆ ਜੀ।
ਹਾਂਜੀ ਹਾਂਜੀ।
ਤੇ ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਕਮਲਜੀਤ ਸਿੰਘ ਜੀ, ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਜੀ।
ਹਾਂਜੀ, ਠੀਕ ਆ ਜੀ। ਬਾਈ, ਪਿਛਲੀ ਵੀਡੀਓ ਦਾ ਕਿਵੇਂ ਰਿਹਾ ਸੀ?
ਹਾਂਜੀ, ਵਧੀਆ ਜੀ, ਮਾਲ ਵਿਕੀ ਜਾਂਦਾ ਜੀ, ਕੋਈ ਗੱਲ ਨਹੀਂ। ਹਾਂ, ਨਵਾਂ ਹੀ ਮਾਲ ਆਇਆ ਸਾਰਾ।
ਚਲੋ ਚੜ੍ਹਦੀ ਕਲਾ ਚ। ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ, ਬਾਕੀ ਜਿਹਦੇ ਕਰਮਾਂ ਜਾਣਾ ਆਉਣਾ ਤੁਹਾਨੂੰ ਪਤਾ ਫਿਰ ਚਲੇ ਜਾਣਾ।
ਬਿਲਕੁਲ ਬਿਲਕੁਲ ਜੀ। ਬਾਈ, ਆਪਣਾ ਫੋਨ ਨੰਬਰ ਹੀ ਬੋਲ ਦਿਓ ਕਰਾਂ।
ਅਠਾਨਵੇਂ ਪੰਦਰਾਂ ਨੱਬੇ ਸਤਾਹਠ ਚੁਰਾਸੀ ਮੇਰਾ ਨੰਬਰ ਹੈ, ਇੱਥੇ WhatsApp ਚੱਲਦਾ ਜੀ।
ਠੀਕ ਹੈ ਬਾਈ ਜੀ। ਇੱਧਰ ਬੈਠ ਤੋਂ ਕਰੀਏ।
ਹਾਂਜੀ ਹਾਂਜੀ, ਯਾਰ ਤੋਂ ਕਰ ਲਓ ਕੋਈ ਗੱਲ।
ਲਓ ਬਾਈ ਜੀ, ਤਗੜੇ ਕੱਦ ਕਾਠ ਵਾਲੀ ਫਾਰਮ ਵਾਲੀ ਆ। ਬਾਈ, ਦੱਸਿਓ ਕਿਵੇਂ ਦੀ ਇਹ, ਕੀ ਇਹਦਾ?
ਚੰਗੀ ਵੱਛੀ ਵੀ ਜੀ, ਪਹਿਲਣ ਵੱਛੀ ਸੂਣੀ ਹੈ ਜੇ, ਤੇ ਵੇਖ ਲਓ ਜਿੱਦਾਂ ਮਰਜ਼ੀ ਸੀਲੀ ਸੂਲੀ ਜਿੱਦਾਂ ਮਰਜ਼ੀ।
ਅੱਛਾ ਜੀ। ਸੀਲਿੰਗਾਂ ਸੁਲੀਆਂ। ਕਿੰਨਾ ਟਾਈਮ ਲੱਗ ਜੂਗਾ ਜੀ?
ਟਾਈਮ ਪੰਦਰਾਂ ਦਿਨ ਹੈਗੇ, ਬਹੁਤ ਬਾਨੀ ਵੱਛੀ,
ਲਓ ਬਾਈ, ਢਿੱਲਾਂ ਢੁੱਲਾਂ ਜਿਹੜੀਆਂ ਜੇ ਬੜੀਆਂ ਜ਼ਿਆਦਾ ਨੇ।
ਬੜੀ ਚੰਗੀ ਵੱਛੀ, ਸੋਹਣੀ ਬੜੀ, ਮੂੰਹ ਵੇਖੋ ਕਿੱਦਾਂ ਦਾ।
ਤੇ ਖੋਲੋ ਬਾਈ ਫਿਰ, ਖੋਲ ਕੇ ਵਿਖਾਈਏ। ਲਓ ਜੀ, ਪਹਿਲਾ ਸੂਆ ਸੂਗੇ ਤੇ ਕੱਦ ਕਾਠ।
ਦੰਦਾ ਜੇ ਜੇ
ਸ਼ਾਇਦ ਦਿੰਦਾ ਜੇ ਉਹਨੂੰ ਵੇਖੀ ਨਹੀਂ, ਛਿੱਗੀ ਆ।
ਠੀਕ ਹੈ।
ਠੀਕ ਹੈ। ਲਓ ਵੀ, ਛੇ ਦੰਦ ਜੇ ਮੂੰਹੋਂ।
ਹਾਂਜੀ, ਛਿੱਗੀ ਹੋਊਗੀ ਪਿਓਰ।
ਠੀਕ ਹੈ, ਛਿੱਗੀ।
ਹਾਂਜੀ ਹਾਂਜੀ
ਲਓ ਜੀ, ਕਰੋ ਬੋਦੀ ਵਾਲੀ ਵੈੜ ਆ ਗਈ ਜੇ, ਪਹਿਲਾ ਸੂਆ ਸੂਣਾ ਕਰਮ ਵਾਲੀ ਨੇ।
ਛੇੜ ਦੇ ਜੱਗੇ ਮਗਰੋਂ ਮੜੀ।
ਤੇ ਢਿੱਲਾਂ ਢੁੱਲਾਂ ਜਿਹੜੀਆਂ ਹਜੇ ਹਵਾਨੇ ਦੇ ਕਾਫੀ ਜ਼ਿਆਦਾ, ਸੂਣ ਤੱਕ ਹਵਾਨਾ ਚੰਗਾ ਬਣਾ ਲੂਗੀ। ਤੇ ਬਾਈ, ਇਹਦੇ ਕੋਈ ਪਤਾ ਮਾਂ ਇਹਦੀ ਮਾਂ ਦਾ ਕਿੰਨਾ ਰਿਕਾਰਡ ਸੀ?
ਵੀਰ ਜੀ, ਤੇਈ ਕੁ ਕਿਲੋ ਕਹਿੰਦੇ, ਵੇਖੋ ਇਹ ਵੀ ਸਤਾਰਾਂ ਅਠਾਰਾਂ ਕਿਲੋ ਪਹਿਲਾਂ ਦੇ ਜੂ ਯਾਰ ਕਾ।
ਅੱਛਾ ਅੱਛਾ, ਠੀਕ ਹੈ।
ਹਾਂ, ਜਾਤ ਬੜੀ ਏ।
ਲਓ ਜੀ, ਇਹਦੀ ਮਦਰ ਦਾ ਰਿਕਾਰਡ ਆ ਗਿਆ ਜੇ।
ਹਾਂਜੀ, ਰੰਗ
ਤੇ ਬਾਕੀ ਆਪਾਂ ਹੁਣ ਲਾਗੇ ਤੋਂ ਤੁਹਾਨੂੰ ਥਣਾਂ ਦਾ ਸਾਈਜ਼ ਕਿਹਾ ਵੀ ਚੈੱਕ ਕਰਾਉਂਦੇ ਆ। ਥਣ ਥੁਣ ਜਿਹੜੇ ਬਹੁਤ ਹੀ ਚੰਗੇ ਆ ਗਏ ਆ। ਕਰੋ ਜੀ ਚੈੱਕ। ਤੇ ਬਾਈ ਕਹਿੰਦਾ ਕਿ ਪਹਿਲਾਂ ਨਹੀਂ ਸਤਾਰਾਂ ਅਠਾਰਾਂ ਕਿਲੋ ਦੁੱਧ ਭਰ ਦੂਗੀ, ਤਾਂ ਜੇ ਦਿਨ ਘੱਟੋ ਘੱਟ ਨਹੀਂ ਤੇ ਪੰਦਰਾਂ ਤੋਂ ਸੋਲਾਂ ਲੈ ਜੂਗੀ।
ਬਹੁਤ ਚੰਗੀ ਵੱਛੀ ਵੀਰ ਜੀ, ਬੂਥੀ ਤੇ ਕਿਤੇ ਤੁਹਾਨੂੰ ਗੱਲਾਂ ਦੇ ਇਹੋ ਜਿਹੀ ਬੂਥੀ ਕਿਤੇ ਲੱਭਦੀ ਘੱਟ ਆ
ਹੂੰ।
ਠੀਕ ਹੈ, ਠੀਕ ਹੈ। ਲਓ
ਬਹੁਤ।
ਬਿਊਟੀ ਬਹੁਤ।
ਬਾਈ ਜੀ, ਕਰੋ ਜੀ ਚੈੱਕ ਐਨ ਬੋਦੀ ਵਾਲੀ।
ਹਾਂਜੀ, ਬਹੁਤ ਬਿਊਟੀ ਵੱਛੀ, ਜੋ ਤਿਆਰ ਹੋ ਗਈ ਨਾ ਉਦੋਂ ਕਿਤੇ ਦੱਸੂਗੀ ਮੈਂ ਹੈਗੀ।
ਠੀਕ ਹੈ।
ਹੂੰ।
ਤੇ ਇਹਦਾ ਮੁੱਲ ਭਾਜੀ ਫਿਰ?
ਮੁੱਲ ਤੇ ਵੀ ਜੀ ਇਹੋ ਜਿਹੀਆਂ ਪੈਂਹਠ ਪੈਂਹਠ ਹੁੰਦਾ, ਸੱਠ ਦੀ ਦੇ ਦਈਏ
ਅੱਛਾ ਜੀ, ਆਪਾਂ ਹਾਂ ਨਾਲ ਹੀ ਦੱਸੀਏ ਜੀ।
ਬਸ ਫਿਰ ਦੋ ਸੌ ਰੁਪਏ ਛੋਟ ਵਾਲੇ ਦੱਸ ਰਹੇ ਜੇ।
ਹਾਂਜੀ, ਦੋ ਸੌ ਵਾਲੇ।
ਪੰਜਾਹ ਹਜ਼ਾਰ ਪੂਰੇ ਦੀ ਵੱਛੀ ਦੇਣੀ, ਦੋ ਸੌ ਰੁਪਏ ਛੋਟ ਕਰਨੀ ਹੈ।
ਠੀਕ ਹੈ। ਲਓ ਬਾਈ ਜੀ, ਪੰਜਾਹ ਹਜ਼ਾਰ ਦੀ ਬਿਲਕੁਲ ਤਿਆਰ ਸੋਲਾਂ ਸਤਾਰਾਂ ਕਿਲੋ ਵਾਲੀ ਵਹਿੜ ਆ।
ਹਾਂਜੀ ਹਾਂਜੀ, ਹੁੰਦਾ ਨਹੀਂ ਹੈ ਕੋਈ ਬਾਹਰ ਦੇ ਹਿਸਾਬ ਨਾਲ,
ਤੇ ਕਿਸੇ ਵੀਰ ਭਰਾ ਨੇ ਸਾਂਭ ਦਸ ਦਿਨ ਕਰਕੇ ਤੇ ਰੁਪਈਏ ਚਾਰ ਉਹ ਵੀ ਕੱਢ ਸਕਦਾ ਵਾ। ਬਿਲਕੁਲ ਜਿਹੜਾ ਭਾਅ ਪਾਤਾ ਵੀਰ ਨੇ ਜਾਇਜ਼।
ਬਹੁਤ ਚੰਗੀ, ਉੱਡਦੇ ਵਾਲੇ ਭਾਅ ਪਾਏ ਜੀ, ਬਿਲਕੁਲ ਜਾਇਜ਼।
ਤੇ ਆਹ ਵਾਲੀ ਬਾਈ ਵਹਿੜ
ਇਹ ਵੈਰ ਤੇ ਵੀ ਜੀ ਨਗੀਨਾ ਹੀ ਕਹਿੰਦੇ
ਨਗੀਨਾ।
ਜਰਸੀ।
ਇਹਨੂੰ। ਵੇਖੋ ਜਰਸੀ ਕ੍ਰੋਸ ਆ ਥੋੜੀ,
ਠੀਕ ਹੈ, ਜਰਸੀ ਕਰਾਓ ਸਾ।
ਹੂੰ।
ਪਰ ਕਿਤੇ ਕਾਨੂੰ ਗੱਲਾਂ ਵੇਖੋ, ਥਣ ਕਿਦਾਂ ਲੱਗਾ, ਮੋਟਰ ਵਾਂਗੂ ਵਾਈ ਆ।
ਠੀਕ ਹੈ, ਠੀਕ ਹੈ। ਲਓ ਜੀ, ਥਣ ਜਿਹੜਾ ਸਪੈਸ਼ਲ ਥਾਣੇ ਜਾਂਦਾ ਐ ਫੁੱਟ ਫੁੱਟ ਪਿੱਛੇ ਨੂੰ ਆਈ ਪਈ ਆ।
ਹਾਂਜੀ ਹਾਂਜੀ, ਕੋਈ ਕਿਤੇ ਲੱਤ ਨਹੀਂ ਪੁੱਟੀ ਕਿਤੇ, ਜਿੱਦਾਂ ਮਰਜ਼ੀ ਚੋਲੋ। ਮੈਂ ਸ਼ਕੀਨੀ ਕਰਕੇ ਵੈੜ ਲਈ ਆ, ਕੋਈ ਵਜੂਦ ਕਰਕੇ ਵੈੜ ਨਹੀਂ ਲਈ।
ਇਹ ਕਿੰਨਵਾਂ ਸੂਆ ਸੂਗੀ?
ਇਹ ਪਹਿਲਾ ਸੂਆ, ਚਾਰ ਦੰਦ ਜੀ।
ਇਹ ਚਾਰ ਦੰਦ ਆ ਗਈ ਬਾਈ ਤੇ ਪਹਿਲਣੀ ਇਹ ਵੀ ਆ। ਤੇ ਥਣ ਕੁੱਲ ਜਿਹੜਾ ਬਹੁਤ ਹੀ ਚੰਗਾ ਲੱਗਾ, ਗੁਲਾਬੀ ਥਣ ਆ ਗਿਆ ਵਾ ਤੇ ਜਰਸੀ ਕ੍ਰਾਸ ਆ, ਨਾ ਇਹਨੂੰ ਕੋਈ ਗਰਮੀ ਦੀ ਤੇ ਨਾ ਕੋਈ ਇਹਨੂੰ ਠੰਡ ਦੀ ਪਰਵਾਹ।
ਮੈਂ ਕਹਿੰਦਾ ਗਿਣਤੀ ਆ ਗਈ ਹਿਸਾਬ ਨਾਲ, ਬਹੁਤ ਚੰਗੀ ਵੱਛੀ।
ਤੇ ਜਿਹੜਾ ਭਰਾ ਲੈ ਜਾਊਗਾ ਤੇ ਦੁੱਧ ਚੰਗਾ ਭਰੀ ਜਾਊਗੀ। ਤੇ ਚੱਡਾ ਚੁੱਡਾ ਜਿਹੜਾ ਬਹੁਤ ਹੀ ਚੰਗਾ ਕੱਢ ਲਿਆ ਨੇ ਪਹਿਲਣ ਨਹੀਂ, ਐਨ ਗਿੱਠ ਗਿੱਠ ਤੇ ਹੀ ਥਣ ਲੱਗਾ ਵਾ।
ਕੋਈ ਨਹੀਂ,
ਕਮਾ ਲਓ ਕਮਾ।
ਘੁਮਾ ਲਓ ਬਾਈ ਜੀ, ਘੁਮਾ ਲਓ।
ਬਹੁਤ ਜ਼ਿਆਦਾ ਚੰਗੀ ਵੱਛੀ ਜੀ।
ਇਹ ਕਿੰਨਾ ਕੱਢ ਦੂ ਦੁੱਧ?
ਦੁੱਧ ਤੇ ਕੱਢਣਾ ਚਾਹੀਦਾ ਚੌਦਾਂ ਪੰਦਰਾਂ ਕਿਲੋ ਪਹਿਲਾਂ ਨੂੰ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਜੀ, ਚੌਦਾਂ ਪੰਦਰਾਂ ਲੀਟਰ ਕੱਢੂਗੀ ਦੁੱਧ। ਤੇ ਚੱਡਾ ਚੱਡਾ ਜਿਹੜਾ ਐਨ ਪੂਰਾ ਫਸਿਆ ਪਿਆ ਵਾ ਤੇ ਨਾੜਾਂ ਨੂੜਾਂ ਵੀ ਚੱਡੇ ਤੇ ਚੰਗੀਆਂ ਆ ਗਈਆਂ। ਇਹਨੂੰ ਕੰਮ ਗਲਤ ਨਹੀਂ ਕਰਦਾ ਉਹਦੇ ਹਨਾ।
ਹੂੰ, ਕੋਈ ਨਹੀਂ, ਕੋਈ ਨੀ।
ਤੇ ਇੱਧਰਲੀ ਸਾਈਡ ਤੋਂ ਬਾਈ ਦਿਖਾਇਓ ਜਿਹੜਾ ਥਣਾਂ ਦਾ ਸਾਈਜ਼ ਗਿਆ।
ਥਣ ਵੇਖੋ ਵੀਰ ਜੀ, ਕੋਈ ਨਹੀਂ, ਕੁਆਲਿਟੀ ਬਹੁਤ ਚੰਗੀ ਹੈ ਵੱਛੀ ਦੀ।
ਲਓ ਬਾਈ, ਬਹੁਤ ਹੀ ਚੰਗਾ ਥਣ ਆ ਗਿਆ, ਕੱਲਾ ਕੱਲਾ ਥਣ ਐਨ ਗਿੱਠ ਗਿੱਠ ਵਾਲਾ ਹਿਸਾਬ ਆ।
ਕੱਲਾ ਕੱਲਾ ਥਣ ਲੱਗਾ, ਕੋਈ ਵਾਧੂ ਥਣ ਨਹੀਂ ਲੱਗਾ।
ਤੇ ਮੁੱਲ ਦੱਸੀਏ ਬਾਈ ਇਹਦਾ?
ਮੁੱਲ ਵੀਰ ਜੀ ਖਾਣਾ ਵਾਲੇ ਕਰਨਾ ਇਹਦਾ ਵੀ।
ਹਾਂਜੀ, ਇਹਦਾ ਵੀ ਹਾਂ ਨਾ ਹੀ ਬਸ।
ਕਰਨ ਨੂੰ ਭਾਵੇਂ ਵੀਰ ਜੀ ਇਹਦਾ ਵੀ ਪੈਂਹਠ ਕਰੀਏ, ਸੱਠ ਕਰੀਏ।
ਅੱਛਾ ਜੀ,
ਇਹ ਵੀ ਵੱਛੀ ਜਿਹੜੀ ਆ ਬਵੰਜਾ ਹਜ਼ਾਰ ਦੀ ਦੇਣੀ ਆ।
ਠੀਕ ਹੈ, ਬਵੰਜਾ ਜੀ
ਹਾਂਜੀ, ਉਹ ਚੋਂ ਹਜ਼ਾਰ ਰੁਪਏ ਛੋਟ ਕਰਦਾ, ਇਕਵੰਜਾ ਹਜ਼ਾਰ ਦੀ।
ਕਰਨਾ ਦਈਏ ਮਾਣ ਬਾਈ ਵੀ ਜਾਣ ਦੀ ਪੂਰੇ ਦੀ ਮੈਂ ਦਿੰਦਾ।
ਹਾਂਜੀ, ਇਕਵੰਜਾ। ਫਿਰ ਦੋ ਸੌ ਰੁਪਏ ਛੋਟ ਹੀ ਹੋਣੀ ਜੀ।
ਮੈਂ ਨਾ ਦੋ ਸੌ ਵਾਲੇ ਕਰਨੇ ਅੱਜ ਆਪਾਂ।
ਹਾਂ, ਦੋ ਸੌ ਛੋਟ ਹੋਣੀ, ਕਿਉਂਕਿ ਆ ਵੱਛੀ ਇਹੋ ਜਿਹੀ ਪੰਜਾਹ ਦੀ ਬਾਹਰੋਂ ਲੈ ਲਈਦੀ ਹੈ।
ਨਹੀਂ, ਇਹ ਗੱਲ ਹੈਗੀ ਆ, ਚਲੋ ਜਾਣ ਦੋ ਜਾਇਜ਼।
ਹਾਂਜੀ ਹਾਂਜੀ
ਲਓ ਬਾਈ, ਇਹ ਵੀ ਪੂਰੇ ਪੰਜਾਹ ਦੀ ਹੈ ਨਾ।
ਹਾਂਜੀ ਹਾਂਜੀ, ਪੂਰੇ ਪੰਜਾਹ ਦੀ। ਇਹਦਾ ਵਜੂਦ ਨਹੀਂ ਵਿਕਣਾ, ਇਹਦੀ ਕੁਆਲਿਟੀ ਤੇ ਇਹਦਾ ਅੱਖੜ ਵਿਕਣੇ ਆ।
ਲਓ ਜੀ, ਇਹ ਵੀ ਪੂਰੇ ਕੁਆਲਿਟੀ ਕੁਆਲਿਟੀ ਦੇ ਦੁੱਧ ਵੀ ਚਲੋ ਕਰਮ ਵਾਲੀ ਚੰਗਾ ਭਰੂਗੀ, ਜਿਸ
ਹੂੰ ਹੂੰ।
ਬਿਲਕੁਲ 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 ਬਿਲਕੁਲ।
ਤਰ੍ਹਾਂ ਦਾ ਚੱਡਾ ਬਣਾਇਆ ਇਹਨੇ। ਤੇ ਇਹ ਵੀ ਬਾਈ ਪੰਜਾਹ ਦੀ ਤੇ ਉਹ ਵੀ ਪੰਜਾਹ ਦੀ। ਤੇ ਬਾਕੀ ਚਲੋ ਜੋੜਾ ਜੇ ਇਸ ਭਰਾ ਦੇ ਫਿੱਟ ਆਊਗਾ ਤੇ ਹੋਰ ਮਾਨ ਤਾਨ ਬਾਈ ਜ਼ਰੂਰ ਕਰ ਦੂਗਾ।
ਹਾਂਜੀ ਹਾਂਜੀ।
ਤੇ ਆਹ ਬਾਈ ਸਕੈਚ ਆ ਗਈ ਸਾਹੀਵਾਲ,
ਜਰਸੀ ਕਰਾਸ।
ਇਹ ਵੀ ਜੀ ਸਾਹੀਵਾਲ ਕ੍ਰੋਸ ਹੈ ਜਰਸੀ ਦੇ ਵਿੱਚ, ਬਾਕੀ ਠੰਡੀ ਇੰਨੀ ਆ ਵੀ ਬਰਫੀ ਹੈ ਜਿੱਦਾਂ ਨੇੜੀ।
ਇਹ ਵੀ ਜਰਸੀ। ਠੀਕ ਆ। ਅੱਛਾ ਜੀ, ਸੀਲੀਆਂ ਸੂਲੀਆਂ ਲਓ ਜੀ, ਕਰੋ ਚੈੱਕ।
ਹਾਂਜੀ ਹਾਂਜੀ। ਐ ਲੋ ਜਿੱਦਾਂ ਮਰਜੀ।
ਸਾਹੀਵਾਲ ਜਰਸੀ ਦੇ ਵਿੱਚ ਕਰਾਸ ਆ।
ਤੇ ਦੁੱਧ ਵੀ ਇਹਨੇ ਅਠਾਰਾਂ ਕਿਲੋ ਦਿੱਤਾ ਪਹਿਲੇ ਸੂਏ, ਐਰਕਾਂ ਵੱਧ ਦੇ ਜੂਗੀ, ਵੀਹ ਵੀ ਭਰ ਜੂਗੀ।
ਅੱਛਾ, ਇਹ ਦੂਜਾ ਪਰ ਦੂਜਾ ਸੂਆ ਹੈ।
ਦੂਜਾ ਸੂਆ ਵੀ ਜੀ, ਪਰ
ਠੀਕ ਆ। ਲਓ ਬਾਈ, ਸਾਹੀਵਾਲ ਜਰਸੀ ਚ ਕ੍ਰਾਸ ਆ ਤੇ ਇਹਨਾਂ ਦੀ ਫੈਟ ਕੁਆਲਿਟੀ ਵੀ ਜਿਹੜੀ ਬਹੁਤ ਹੀ ਚੰਗੀ ਆ ਜੀ।
ਬਹੁਤ ਚੰਗੀ ਵੈੜ ਹੈ, ਗੱਲ ਕਰਦੀ ਆ। ਮੂੰਹ ਵੇਖਿਓ ਇਹਦਾ ਇੱਕ,
ਫੇਸ ਕਰੋ ਜੀ ਚੈੱਕ। ਲਓ ਜੀ, ਠੀਕ ਹੈ ਜੀ,
ਬਹੁਤ ਚੰਗੀ ਵੀ ਜੀ ਵੱਛੀ, ਭਾਰੀ ਬਹੁਤ ਵਜਨ ਵਾਲੀ ਵੀ ਹੈ।
ਹੂੰ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਢਿੱਲਾਂ ਢੁੱਲਾਂ ਜਿਹੜੀਆਂ ਇਹਦੇ ਵੀ ਹਵਾਨੇ ਤੇ ਕਾਫੀ ਆ ਤੇ ਸੂਣ ਤੱਕ ਜਿਹੜਾ ਚੱਡਾ ਇਹ ਵੀ ਚੰਗਾ ਬਣਾ ਲੂਗੀ। ਤੇ ਸੋਲਾਂ ਤੋਂ ਸਤਾਰਾਂ ਲੀਟਰ ਬਾਈ ਕਹਿੰਦਾ ਕਿ ਪਹਿਲਾਂ ਨੇ ਦੁੱਧ ਕੱਢਿਆ ਵਾ ਤੇ ਐਤਕੀ ਦੂਜਾ ਸੂਆ ਬਿਲਕੁਲ ਤਿਆਰ ਗੱਭਣ। ਲਓ ਜੀ, ਅਗਲੀ ਸਾਈਡ ਤੋਂ ਵੀ ਜ਼ਰੂਰ ਆਪਾਂ ਥਣਾਂ ਦਾ ਸਾਈਜ਼ ਕਿਹਾ ਤੁਹਾਨੂੰ ਚੈੱਕ ਕਰਾਵਾਂਗੇ।
ਇਹ ਬਾਈ ਕਿੰਨਾ ਖੜਦੀ ਟਾਈਮ ਆ?
ਟਾਈਮ ਵੀਰ ਜੀ ਵੇਖੋ ਤਿਆਰ ਹੀ ਆ, ਅਠਾਈ ਤਰੀਕ ਨੂੰ ਦਿਨ ਪੂਰੇ ਹੁੰਦੇ ਆ ਇਹਦੇ, ਤੇ ਚੌਵੀ ਹੋ ਗਈ ਅੱਜ।
ਅੱਛਾ ਜੀ। ਹਾਂਜੀ,
ਤੇ ਵੇਖੋ ਹਫਤਾ ਖੰਡ ਲੈ ਜੂਗੀ ਉਦਾਂ, ਹਫਤਾ ਲੈ ਜਾਊ, ਦਸ ਦਿਨ ਲੈ ਜਾਊ।
ਠੀਕ ਆ, ਹਫ਼ਤੇ ਇੱਕ ਅੱਧਾ ਦਿਨ ਵੱਧ ਘੱਟ ਹੋ ਸਕਦਾ।
ਹਾਂਜੀ ਹਾਂਜੀ, ਥੱਲਿਓਂ ਚੰਗੀ ਬਣੂਗੀ, ਗਾਂਹ ਨੂੰ ਵੇਖੋ ਕਿੱਦਾਂ ਬਣੀ ਆ।
ਆਹ ਦਿਖਾ ਦਿਓ ਮਾੜਾ ਜਿਹਾ। ਲਓ ਬਾਈ, ਅਗਲੀ ਸਾਈਡ ਤੋਂ ਥਣਾਂ ਦਾ ਸਾਈਜ਼ ਗਿਆ, ਤੁਸੀਂ ਚੈੱਕ ਕਰ ਸਕਦੇ ਜੀ।
ਦੁੱਧ ਵਾਲੀ ਗਾਂ ਵਾ ਗਾੜੀ।
ਠੀਕ ਹੈ ਜੀ। ਇਹਦਾ ਮੁੱਲ ਭਾਜੀ?
ਮੁੱਲ ਵੀਰ ਜੀ ਇਹ ਵੀ ਗਰਮੀਆਂ ਦੇ ਹਿਸਾਬ ਨਾਲ ਹੈ ਤੇ ਇਹ ਵੀ ਪੈਂਹਠ ਦੀ ਆ।
ਹਾਂਜੀ
ਇਹ ਜਿਹੜੀ ਹਾਂ ਨਾ ਦੇਣੀ ਆ ਨਾ ਵੱਛੀ, ਛਪੰਜਾ ਹਜ਼ਾਰ ਦੀ ਅੱਸੀ ਦੇਣੀ, ਉਹ 'ਚ ਦੋ ਸੌ ਰੁਪਈਆ ਛੋਟ ਕਰਨੀ।
ਹਾਂਜੀ। ਨਹੀਂ, ਪਚਵੰਜਾ ਦੀ ਜਾਂਦੀ ਹੈ।
ਪਚਵੰਜਾ, ਫਿਰ ਦੋ ਸੌ ਰੁਪਈਆ ਉਹ 'ਚੋਂ ਛੋਟ ਹੋਊਗੀ।
ਲਓ ਬਾਈ ਜੀ, ਪਚਵੰਜਾ ਹਜ਼ਾਰ ਤੋਂ ਦੋ ਸੌ ਰੁਪਿਆ ਛੋੜ ਆ। ਤੇ ਦੁੱਧ ਐਤਕੀ ਬਾਈ ਕਿੰਨਾ ਤੁਹਾਡੇ ਹਿਸਾਬ ਨਾਲ ਕੱਢੂਗੀ?
ਸਤਾਰਾਂ ਅਠਾਰਾਂ ਕਿਲੋ ਵੀ ਦੇਣਾ ਚਾਹੀਦਾ ਵੱਛੀ ਨੂੰ।
ਠੀਕ ਹੈ। ਲਓ ਜੀ, ਸਤਾਰਾਂ ਅਠਾਰਾਂ ਲੀਟਰ ਵਾਲੀ ਵੈੜ ਆ ਤੇ ਚਲੋ ਅਜੇ ਨਵੀਂ ਆ ਬਿਲਕੁਲ। ਤੇ ਆਹ ਬਾਈ ਝੋਟੀ ਕਿਵੇਂ ਮੈਂ ਕਿਹੜਾ ਸੂਆ ਵਾ?
ਇਹ ਝੋਟੀ ਵੀਰ ਜੀ ਦੂਜਾ ਸੂਆ ਵਾ।
ਅੱਛਾ ਜੀ।
ਹਾਂਜੀ ਹਾਂਜੀ, ਪਿਓਰ ਦੂਜਾ ਸੂਆ।
ਠੀਕ ਹੈ। ਲਓ ਜੀ, ਦੂਜਾ ਸੂਆ ਜੇ।
ਤੇ ਥਣ ਚੱਡਾ ਇਦਾਂ ਵਧੀਆ, ਦੁੱਧ ਵੀ ਤੇਰਾਂ ਚੌਦਾਂ ਕਿਲੋ ਐ ਗਰੰਟੀ ਨਾਲ, ਜਿੱਦਾਂ ਮਰਜ਼ੀ ਮਿਣ ਕੇ ਲੈ ਜਾਓ ਜੋ ਸੂਪੂਗੀ।
ਠੀਕ ਹੈ, ਠੀਕ ਹੈ ਜੀ। ਇਹ ਭਾਜੀ ਕਿੰਨਾ ਖੜੂ ਟਾਈਮ ਅਜੇ?
ਥਣਾ ਪਿੱਛੇ ਦੀ ਫੁੱਲ ਗਰੰਟੀ ਹੋਊਗੀ, ਚੌਦਾਂ ਕਿਲੋ ਦੁੱਧ ਭਰ ਜੂ ਆਰਾਮ ਨਾਲ।
ਠੀਕ। ਲਓ ਬਾਈ ਜੀ, ਚੌਦਾਂ ਲੀਟਰ ਜਿਹੜਾ ਦੁੱਧ ਭਰੂਗੀ ਤੇ ਜੈਡ ਬਲੈਕ ਆ ਗਈ। ਕੱਦ ਕਾਠ ਚੰਗਾ ਵਾ ਤੇ ਪਿੱਠ ਪੁੜੇ ਦੀ ਵੀ ਬਹੁਤ ਚੰਗੀ ਆ ਗਈ ਤੇ ਥਣ ਜਿਹੜਾ ਸਪੈਸ਼ਲ ਲੱਗਾ, ਸੂਲ ਤੱਕ ਹੀ ਚੱਡਾ ਲਾਇਆ ਪਿਆ ਵਾ। ਤੇਰਾਂ ਤੋਂ ਚੌਦਾਂ ਲੀਟਰ ਜਿਹੜਾ ਬਾਈ ਕਹਿੰਦਾ ਕਿ ਦੁੱਧ ਭਰ ਜੂਗੀ।
ਹਾਂ ਲੈ ਆਓ।
ਸੰਭਾਲੋ ਬਾਈ ਜੀ। ਲਓ ਬਾਈ ਜੀ, ਦੂਜਾ ਸੂਆ ਤੇ ਫੇਸ ਕੁਆਲਿਟੀ ਤੇ ਸਿੰਗ ਸੁੰਗ ਜਿਹੜਾ ਚੰਗਾ ਆ ਗਿਆ ਵਾ। ਤੇ ਇੱਧਰੋਂ ਵੀ ਆਪਾਂ ਦੁੱਧ ਵਾਲੀ ਨਿਸ਼ਾਨੀ ਤੁਹਾਨੂੰ ਦਿਖਾਵਾਂਗੇ ਵੀ ਆਹ ਚੀਜ਼ ਜਿਹੜੇ ਪਸ਼ੂ ਦੀ ਹੁੰਦੀ ਆ, ਬਿਲਕੁਲ ਦੁੱਧ ਨੂੰ ਚੰਗੀ ਹੁੰਦੀ ਆ। ਤੇ ਅਜੇ ਢਿੱਲਾਂ ਵੀ ਕਾਫੀ ਆ ਤੇ ਸੂਣ ਤੱਕ ਜਿਹੜਾ ਨੇ ਐਚ ਐਫ ਗਾਵਾਂ ਵਰਗਾ ਹਵਾਨਾ ਬਣਾ ਲੈਣਾ। ਤੇ ਥਣ ਥੂਣ ਦੀ ਕਰੋ ਚੈੱਕ। ਤਾਂ ਕਿਉਂ ਭਾਜੀ ਮਾੜਾ ਜਿਹਾ ਪਰੇ ਨੂੰ।
ਵੇਖੋ ਗਾਈਆਂ ਵਾਂਗੂ ਵੀਰ ਜੀ ਬਣੀ ਆ ਕਿਦਾਂ।
ਲਓ ਬਈ, ਅਗਲੀ ਸਾਈਡ ਤੋਂ ਥਣਾਂ ਦਾ ਸਾਈਜ਼ ਗਿਆ ਬਹੁਤ ਹੀ ਚੰਗਾ ਤੇ ਥਣ ਵੀ ਸਪੈਸ਼ਲ ਹਿਸਾਬ ਨਾਲ ਲੱਗਾ ਵਾ।
ਦੁੱਧ ਵਾਲੀ ਮੈਂ ਦੁੱਧ ਤੇਰਾਂ ਚੌਦਾਂ ਕਿਲੋ ਕਿਤੇ ਨਹੀਂ ਜਾਊਗਾ।
ਠੀਕ ਹੈ, ਠੀਕ ਹੈ ਜੀ।
ਪਤਲੀ ਚਮੜੀ ਦੀ, ਬਾਕੀ ਇਹਦੀ ਵੀ ਮੋਟੀ, ਜਿੱਥੋਂ ਮਰਜ਼ੀ ਚਮੜੀ ਪਾਓ, ਵਜਨ ਬੜਾ ਵਾ।
ਲਓ ਜੀ, ਪਤਲੇ ਚੰਮ ਵਾਲੀ ਆ। ਇਹਦਾ ਮੁੱਲ ਭਾਜੀ ਕੀ ਕਰਨਾ ਫਿਰ?
ਹਾਂਜੀ, ਮੁੱਲ ਤੇ ਵੀ ਜੀ ਇੱਕ ਪੰਦਰਾਂ ਭਾਵੇਂ ਕਰ ਲਈਏ, ਦੇਣ ਵਾਲੀ ਜਿਹੜੀ ਗੱਲ ਹੈ ਨਾ, ਇੱਕ ਪੰਜ ਦੀ ਮੱਝ ਦੇ ਦਾਂਗੇ।
ਹਾਂਜੀ ਹਾਂਜੀ। ਨਹੀਂ,
ਇਹਦੀ ਠੀਕ ਜੇ ਹੁੰਦਾ ਨਹੀਂ ਇਹ ਬਾਹਰ ਕੁਝ ਵੀ, ਮੈਂ ਬੜੀ ਤਗੜੀ।
ਇਹ ਜਾਣ ਦੀ ਹੈ ਜਾਇਜ਼
ਚਲੋ ਇੱਕ ਦੋ ਦੇ ਦਾਂਗੇ ਪੂਰੇ ਦੀ, ਬਸ ਛੋਟ ਦੋ ਸੌ ਰੁਪਈਆ ਹੋਣੀ ਜੀ ਉੱਥੇ।
ਪੂਰੇ ਦੀ। ਹਾਂ, ਲਓ ਜੀ, ਪੂਰੇ ਲੱਖ ਦੀ ਦੇ ਵਿੱਚੋਂ ਬਾਈ ਕਹਿੰਦਾ ਕਿ ਛੋੜ ਦੋ ਸੌ ਹੀ ਹੋਣੀ, ਚੱਲ ਪੰਜ ਸੌ ਕਰ ਦਿਓ।
ਹਾਂਜੀ, ਚਲੋ ਪੰਜ ਸੌ ਕਰ ਦਾਂਗੇ।
ਲਓ ਬਾਈ ਜੀ, ਪੰਜ ਸੌ ਰੁਪਿਆ ਛੋੜ।
ਸੌ ਦੋ ਸੌ ਪੰਜ ਸੌ ਦੀ ਨਹੀਂ ਗੱਲ ਹੁੰਦੀ ਕੋਈ, ਪਰ ਬਹੁਤਾ ਨਾ ਕੋਈ ਜਿੱਦ ਕਰੇ ਫੇਰ ਹੀ ਕੋਈ ਪਾਈ ਦਾਂਗੇ।
ਹਾਂਜੀ ਹਾਂਜੀ। ਨਹੀਂ ਚੰਗੀ, ਚਲੋ ਚੰਗੀ ਆ ਝੋਟੀ, ਦੁੱਧ ਵਾਲੀ ਆ, ਚੱਡਾ ਚੁੱਡਾ ਬਹੁਤ ਹੀ ਚੰਗਾ ਬਣਾਇਆ।
ਹਾਂਜੀ ਹਾਂਜੀ, ਮੈਂ ਚੰਗੀ ਆ।
ਤੇ ਆਹ ਬਾਈ ਨੀਲੀ ਚ ਆ ਗਈ।
ਇਹ ਨੀਲੀ ਦੀ ਆ ਮੈਂ ਵੀਰ ਜੀ, ਤੇ ਇਹਨੇ ਦੂਜੇ ਸੂਏ ਸੂਣਾ ਵਾ।
ਹਾਂਜੀ। ਅੱਛਾ ਜੀ।
ਇਹ ਝੋਟੀ ਉਦਾਂ ਦੇਣ ਹਜੇ ਦਸ ਤੋਂ ਬਾਰਾਂ ਪੰਦਰਾਂ ਵੀ ਲੈ ਸਕਦੀ ਆ, ਮੈਂ ਤੁਹਾਨੂੰ ਕਹਾਂ ਝੋਟੀ ਕੋਈ ਸਾਂਭ ਲੂੰਗਾ ਨਾ, ਦੂਜਾ ਸੂਣਾ ਜੇ।
ਠੀਕ ਹੈ, ਠੀਕ ਹੈ ਜੀ। ਇਹ ਦੂਜਾ ਸੂਆ ਸੂਣਾ ਨੇ ਵੀ। ਠੀਕ ਹੈ। ਲਓ ਜੀ, ਕੱਦ ਵਜਨ ਦੀ ਬਹੁਤ ਹੀ ਚੰਗੀ ਆ ਗਈ ਆ, ਸਿੰਗਲ ਹੱਡੀ।
ਕੱਦ ਕੁੱਦ ਬੜਾ ਮੇਰੇ ਜਿਹੜਾ ਕੱਦ ਹੋਣਾ ਇਹਦਾ।
ਉਹਨਾਂ ਤੁਹਾਨੂੰ ਖੋਲ ਕੇ ਬਹੁਤ
ਠੀਕ ਹੈ, ਠੀਕ ਹੈ ਜੀ। ਤੇ ਕਿੰਨਾ ਕੁ ਰਿਕਾਰਡ ਰਿਹਾ ਰਾ ਪਹਿਲਣ ਦਾ?
ਰਿਕਾਰਡ ਵੀ ਜੀ ਉਹ ਕਹਿੰਦੇ ਬਾਰਾਂ ਕਿਲੋ ਦਿੱਤਾ ਝੋਟੀ ਨੇ ਦੁੱਧ, ਕੱਦ ਦੇ ਹਿਸਾਬ ਨਾਲ ਦੇਣਾ ਵੀ ਚਾਹੀਦਾ।
ਅੱਛਾ, ਠੀਕ ਹੈ, ਠੀਕ ਹੈ ਜੀ।
ਮੈਂ ਕਹਿੰਦਾ ਐਰਕਾਂ ਬਾਰਾਂ ਕਿਲੋ ਦੇ ਜੇ ਬਹੁਤ ਵਧੀਆ ਹੈ ਵੀ।
ਆਹੋ ਚਲੋ ਗਰਮੀ ਦਾ।
ਨੀਲੀ ਜਾਂ ਲੋਹੀ ਆ ਜਾਂਦੀ ਆ,
ਠੀਕ ਹੈ ਜੀ। ਲਓ ਜੀ, ਨੀਲੀ ਦੇ ਵਿੱਚ ਥੋੜਾ ਜਿਹਾ ਭਾਰ ਮਾਰਦੀ ਲੋਹੀ
ਨੀਲੀ ਲੋਹੀ।
ਤੇ ਜ਼ਮੀਨ ਰੋਈ ਕਰਮਾਂ ਨਾਲ ਮਿਲਦੇ।
ਹੂੰ ਕਰਮਾਂ ਵਾਲਾ।
ਠੀਕ ਹੈ, ਠੀਕ ਹੈ। ਲਓ ਭਾਜੀ, ਚੱਡਾ ਚੁੱਡਾ ਹਜੇ ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਆ ਤੇ ਥਣ ਥੁਣ ਵੀ ਚੰਗਾ ਲੱਗਾ ਤੇ ਕੱਦ ਵਜਨ ਦੀ ਵੀ ਚੰਗੀ ਆ। ਤੇ ਫੇਸ ਕੁਆਲਿਟੀ ਆਪਾਂ ਤੁਹਾਨੂੰ ਚੈੱਕ ਕਰਾਉਂਦੇ ਆ। ਮੱਥੇ ਫੁੱਲ ਤੇ ਦੋ ਪੈਰ ਚਿੱਟੇ। ਇਹ ਜਰਾ ਘੋੜੀਆਂ ਘਾੜੀਆਂ ਜਾਣਾ ਹੁੰਦੇ।
ਹੂੰ ਪੰਜ ਕਲਿਆਣੀ।
ਮੱਥੇ ਫੁੱਲ, ਪੰਜ ਕਲਿਆਣੀ ਜਾਂ ਚਾਰ। ਠੀਕ ਆ। ਲਓ ਬਾਈ, ਕੋਈ ਦਿਨ ਆਊਗਾ ਤੇ ਆਪਾਂ ਤੁਹਾਨੂੰ ਘੋੜਿਆਂ ਦੀ ਵੀਡੀਓ ਵੀ ਜ਼ਰੂਰ ਦਿਖਾਇਆ ਕਰਾਂਗੇ, ਹਨਾ।
ਹੂੰ ਸਰ
ਤੇ ਇਧਰੋਂ ਦਿਖਾਓ ਤੁਸੀਂ ਚੱਡਾ ਚੁੱਡਾ।
ਇਹ ਬੜੀ ਸਾਫ ਆ ਝੋਟੀ।
ਲਓ ਬਾਈ, ਚੱਡੇ ਦੀ ਤੁਸੀਂ ਚੰਗਾ ਵਾ।
ਚਲੋ
ਠੀਕ ਹੈ। ਤੇ ਇਹਦਾ ਮੁੱਲ ਭਾਜੀ ਫਿਰ?
ਹਾਂ, ਉਦਾਂ ਦੇ ਵੀ ਜੀ ਝੋਟੀ ਮੇਰਾ ਇਰਾਦਾ ਤਿਆਰ ਕਰਕੇ ਵੇਚਾਂਗੇ। ਚਲੋ ਪਾ ਦਿੰਨੇ ਵੀਡੀਓ, ਜੇ ਵਿਕ ਜੂ ਠੀਕ ਆ, ਨਾ ਨਾ ਵਿਕੂ ਤਾਂ ਵੀ ਕੋਈ ਨਹੀਂ, ਤਿਆਰ ਕਰਕੇ।
ਅੱਛਾ ਜੀ, ਇਹ ਸਾਂਭ ਛੱਡ ਦੇਣੀ ਨਾ ਆਪਾਂ ਫੁੱਲ।
ਹਾਂਜੀ ਹਾਂਜੀ। ਹੁਣ ਜਿਹੜੀ ਝੋਟੀ ਹੈ ਨਾ ਆਪਾਂ ਹਾਂ ਨਾ ਮੁੱਲ ਇਹਦਾ ਲੱਖ ਹੈ, ਇੱਕ ਪੰਜ ਜਿੰਨਾ ਮਰਜ਼ੀ ਕਰੀ ਜਾਈਏ, ਨੱਬੇ ਹਜ਼ਾਰ ਦੀ ਦੇ ਦਈਏ।
ਹਾਂਜੀ। ਅੱਛਾ ਜੀ। ਨਹੀਂ ਜਾਇਜ਼ ਕਰੀਏ ਵੀ, ਹਜੇ ਹੈਗੀ ਕਸਰ।
ਕਰਦਾ ਮੰਨਦੇ। ਚਲ ਦੋ ਹੋਰ ਛੱਡ ਦਾਂਗੇ, ਅਠਾਸੀ ਹਜ਼ਾਰ ਦੀ ਦੇ ਦਾਂਗੇ। ਹਾਂ ਨਾ ਹਾਂ, ਕੁਛ ਨਹੀਂ ਹੁੰਦਾ, ਬੜੀ ਵੱਡੀ ਝੋਟੀ ਏ।
ਅਠਾਸੀ ਹੋਰ ਛੱਡ ਦਈਏ ਫਿਰ?
ਸਤਾਸੀ ਦੇ ਦਾਂਗੇ।
ਨਹੀਂ ਵੱਡੀ
ਹਾਂ ਨਾ ਬਿਲਕੁਲ।
ਸਤਾਸੀ ਦੀ।
ਹਾਂ, ਸਤਾਸੀ, ਦੋ ਸੌ ਰੁਪਈਆ ਛੋਟ ਕਰ ਦਾਂਗੇ।
ਠੀਕ ਹੈ। ਲਓ ਬਾਈ, ਸਤਾਸੀ ਹਜ਼ਾਰ ਚੋਂ ਤੇ ਕੋਠੇ ਜਿੱਡੀ ਝੋਟੀ ਆਪਾਂ ਨੂੰ ਕਹਿ ਸਕਦੇ ਆ। ਤੇ ਜਿਹੜਾ ਭਰਾ ਸਾਂਭ ਲੂਗਾ ਤੇ ਚਲੋ ਉਹ ਵੀ ਦੋ ਚਾਰ ਰੁਪਏ ਆਪਾਂ ਨੂੰ ਵੱਟ ਸਕਦਾ ਵਾ।
ਆਹ ਜੀ ਮੈਂ ਵੇਖੋ ਕਿੱਦਾਂ ਦੀ ਗੋਲ ਆ।
ਤੇ ਆਹ ਜਿਹੜੀ ਐਚ ਐਫ ਗਾਵਾਂ ਨੂੰ ਚੱਡਾ ਬਣਾਈ ਫਿਰਦੀ, ਸੂਲ ਤੱਕ ਹੀ ਲਾਇਆ ਕਰਮ ਵਾਲੀ ਨੇ। ਤੇ ਹੋਰ ਭਾਜੀ ਕਹਿਣਾ ਕੁਝ?
ਬਸ ਵੀਰ ਜੀ, ਬਾਕੀ ਜੇ ਕਿਸੇ ਨੇ ਆਉਣਾ ਵਾ ਆਣ ਕੇ ਤਸੱਲੀ ਵੀ ਕਰ ਸਕਦਾ, ਨਹੀਂ ਤੇ ਆਪਾਂ ਆਨਲਾਈਨ ਭੇਜ ਦਾਂਗੇ।
ਹਾਂਜੀ ਹਾਂਜੀ ਹਾਂਜੀ। ਠੀਕ ਆ। ਹਾਂਜੀ, ਆਹੋ ਆਪਣੇ ਕੋਲ ਚਲੋ ਗੱਭਣ ਹੀ ਆ, ਆਪਣੇ ਕੋਲ ਗੱਭਣ ਹੀ ਸੋਇਆ ਜਾਣਾ ਹੈ ਨਹੀਂ ਕੋਈ ਵੀ ਜਿਹੜਾ ਚੋ
ਥਣਾ ਪਿੱਛੇ ਦੀ ਗਾਰੰਟੀ ਹੋਊਗੀ, ਕੋਈ ਚੱਕਰ ਨਹੀਂ ਆਪਾਂ। ਹਾਂ ਹਾਂਜੀ ਹਾਂਜੀ। ਜਾਂ ਜ਼ਿਆਦਾ ਹੁੰਦਾ ਪਿੱਛੇ ਪਿੱਛੇ ਦਾ ਥਣਾ ਨਾਲ ਕੋਈ ਗੱਲਬਾਤ ਹੋਏ, ਉਹ ਆਪਣੀ ਗਾਰੰਟੀ ਹੋਊਗੀ।
ਉਹ ਫੁੱਲ ਗਰੰਟੀ ਤੁਹਾਡੀ। ਠੀਕ ਆ। ਲਓ ਜੀ, ਉਹ ਬਾਈ ਵੱਲੋਂ ਫੁੱਲ ਗਰੰਟੀ।
ਬਾਕੀ ਕੋਈ ਵੇਖ ਲੈ, ਵੱਡੀਆਂ ਛੋਟੀਆਂ ਜਿੱਦਾਂ ਦੀਆਂ ਵੀ ਹੈਗੀਆਂ ਰੰਗ ਢੰਗ।
ਹਾਂਜੀ ਹਾਂਜੀ। ਨਹੀਂ ਚਲੋ ਚੰਗੇ ਆ ਪਸ਼ੂ, ਸਾਰੇ ਚੰਗੇ ਆ।
ਹਾਂਜੀ ਹਾਂਜੀ, ਬਿਲਕੁਲ ਸਾਫ਼ ਹੈ, ਜਿੰਨੇ ਹੈਗੇ ਸਾਫ਼ ਆ।
ਠੀਕ ਆ। ਲਓ ਭਾਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।